ਅਮਰਿੰਦਰ ਸਿੰਘ ਬਾਦਲਾਂ ਦੇ ਨਾਲ ਮਿਲੀ ਭੁਗਤ ਕਰਕੇ ਉਹਨਾਂ ਦੇ ਖਿਲਾਫ ਕੋਈ ਐਕਸ਼ਨ ਨਹੀਂ ਲੈਣ ਦੇਣਾ ਚਾਹੁੰਦੇ, ਔਰ ਉਹਨਾਂ ਦਾ ਡੀਜੀਪੀ ਸੁਖਬੀਰ ਸਿੰਘ ਬਾਦਲ ਦਾ ਡੀਜੀਪੀ ਰਹਿਣ ਉਪਰੰਤ ਉਹ ਕਿਸੇ ਪੁਲਿਸ ਵਾਲੇ ਦੇ ਖਿਲਾਫ ਕੋਈ ਐਕਸ਼ਨ ਨਹੀਂ ਲੈਣ ਦੇਵੇਗਾ। ਜੋ ਨੀਤੀ ਦਸ ਸਾਲ ਅਕਾਲੀ ਦਲ ਨੇ ਰੱਖੀ ਪੁਲਿਸ ਨੂੰ ਬਚਾਉਣ ਦੀ, ਉਹੀ ਨੀਤੀ ਤੇ ਕੈਪਟਨ ਅਮਰਿੰਦਰ ਸਿੰਘ ਜੀ ਅੱਜ ਚੱਲੇ ਹੋਏ ਨਜ਼ਰ ਆ ਰਹੇ।
ਤੇ ਮੈਂ ਖਹਿਰਾ ਸਾਹਿਬ ਦਾ ਇੰਨਾ ਧੰਨਵਾਦੀ ਹਾਂ ਕਿ ਇੰਨਾ ਤਾਂ ਹੌਸਲਾ ਮੈਂ ਜਿਸ ਬਾਦਲ ਪਰਿਵਾਰ ਦੀ ਸੋਲਾਂ ਸਾਲ ਸੇਵਾ ਕੀਤੀ, ਉਹਨਾਂ ਨੇ ਨਹੀਂ ਮੈਨੂੰ ਅੱਜ ਤਾਈਂ ਇੰਨਾ ਹੌਸਲਾ ਦਿੱਤਾ ਜਿੰਨਾ ਖਹਿਰਾ ਸਾਹਿਬ ਨੇ ਦਿੱਤਾ।
ਸ਼੍ਰੋਮਣੀ ਅਕਾਲੀ ਦਲ ਦਾ ਲਗਾਤਾਰ ਵਿਰੋਧ ਹੁੰਦਿਆਂ ਵੇਖ ਕੇ ਹੁਣ ਸ਼੍ਰੋਮਣੀ ਅਕਾਲੀ ਦਲ ਦੇ ਟਕਸਾਲੀ ਆਗੂ ਵੀ ਪਾਰਟੀ ਤੋਂ ਭੱਜਣੇ ਸ਼ੁਰੂ ਹੋ ਗਏ ਨੇ ਅਤੇ ਅਸਤੀਫਿਆਂ ਦਾ ਦੌਰ ਵੀ ਸ਼ੁਰੂ ਹੋ ਚੁੱਕਾ ਹੈ। ਬੀਤੇ ਦਿਨੀ ਅਕਾਲੀ ਟਕਸਾਲੀ ਆਗੂ Makhan Singh Nangal ਵੱਲੋਂ ਅਸਤੀਫਾ ਦਿੱਤਾ ਗਿਆ ਸੀ। Makhan Singh Nangal ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਉਹਨਾਂ ਦਾ ਜ਼ਮੀਰ ਹੁਣ ਨਹੀਂ ਮੰਨਦਾ ਕਿ ਉਹ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਹੇਠ ਕੰਮ ਕਰਨ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਵਾਈ ਹੈ।
ਤੇ ਮੈਂ ਖਹਿਰਾ ਸਾਹਿਬ ਦਾ ਇੰਨਾ ਧੰਨਵਾਦੀ ਹਾਂ ਕਿ ਇੰਨਾ ਤਾਂ ਹੌਸਲਾ ਮੈਂ ਜਿਸ ਬਾਦਲ ਪਰਿਵਾਰ ਦੀ ਸੋਲਾਂ ਸਾਲ ਸੇਵਾ ਕੀਤੀ, ਉਹਨਾਂ ਨੇ ਨਹੀਂ ਮੈਨੂੰ ਅੱਜ ਤਾਈਂ ਇੰਨਾ ਹੌਸਲਾ ਦਿੱਤਾ ਜਿੰਨਾ ਖਹਿਰਾ ਸਾਹਿਬ ਨੇ ਦਿੱਤਾ। ਤੇ ਜਿਹੜੀ ਇਹ ਮੈਂ ਅਸਤੀਫਾ ਦਿੱਤਾ, ਇਹ ਮੇਰੀ ਜ਼ਮੀਰ ਨੇ ਮੈਨੂੰ ਹਲੂਣਿਆ ਤੇ ਮੈਂ ਆਪਣੇ ਗੁਰੂ ਨੂੰ, ਮੈਂ ਗੁਰੂ ਗ੍ਰੰਥ ਸਾਹਿਬ ਤੇ ਵਿਸ਼ਵਾਸ ਕਰਨ ਵਾਲਾ, ਮੈਂ ਕਿਤੇ ਵੀ ਜਾਵਾਂ, ਮੈਂ ਸ਼ਹਿਰ 'ਚ ਵੀ ਜਾਣਾ, ਮੈਂ ਪਹਿਲਾਂ ਅਰਦਾਸ ਕਰਕੇ ਜਾਣਾ ਕਿ ਸਤਿਗੁਰੂ ਮੇਰੇ ਸਿਰ ਤੇ ਹੱਥ ਰੱਖੀ, ਤੇਰਾ ਨਾਮ ਓਟ ਆਸਰਾ ਲੈ ਕੇ ਤੁਰ ਰਿਹਾ ਤੇ ਆਪਣੇ ਸੇਵਕਾਂ ਦੇ ਆਪ ਅਗਵਾਈ ਸਿਰ ਤੇ ਹੱਥ ਰੱਖ ਕੇ ਕਰਨੀ ਆਉਣ ਵਾਲੀਆਂ ਮੁਸ਼ਕਲਾਂ। ਇਹ ਖਹਿਰਾ ਸਾਹਿਬ ਮੈਨੂੰ ਹੁਣੇ ਅੱਧਾ ਘੰਟਾ ਪਹਿਲਾਂ ਮੈਸੇਜ ਲੱਗਿਆ ਸੀ, ਕਿਤੇ ਅੱਗੇ ਜਾ ਰਹੇ ਸੀ ਤੇ ਇਹਨਾਂ ਨੇ, ਮੈਂ ਇਹ ਵੀ ਧੰਨਵਾਦੀ ਹਾਂ, ਜਿਸ ਦਿਨ ਮੈਂ ਰਿਜ਼ਾਈਨ ਕੀਤਾ ਸ਼੍ਰੋਮਣੀ ਅਕਾਲੀ ਦਲ ਤੋਂ, ਉਸ ਦਿਨ ਇੱਕ ਟੋਡਰ ਪਿੰਡ, ਹਾਲਾਂਕਿ ਮੈਂ ਅੱਜ ਪਹਿਲੇ ਦਿਨ ਖਹਿਰਾ ਸਾਹਿਬ ਨੂੰ ਮਿਲਿਆ ਤੇ ਮੈਂ ਪਹਿਲਾਂ ਇਹੀ ਤੁਹਾਨੂੰ ਸਪਸ਼ਟ ਕਰਨਾ ਚਾਹੁੰਦਾ ਸੀ, ਮੈਂ ਕਿਸੇ ਨਾਲ ਰਾਏ ਨਹੀਂ ਕੀਤੀ, ਨਾ ਮੈਂ ਕਿਸੇ ਸਿਆਸੀ ਪਾਰਟੀ ਬੰਦੇ ਨਾਲ, ਨਾ ਮੈਂ ਹੋਰ ਕਿਸੇ ਨਾਲ। ਮੈਂ ਮੱਕੜ ਸਾਹਿਬ ਦਾ ਬਿਆਨ ਆ ਜਿਹੜਾ ਮੈਂ ਪਹਿਲਾਂ ਕਈ ਵਾਰੀ ਸਪਸ਼ਟ ਕਰ ਚੁੱਕਿਆ, ਕਿਉਂਕਿ ਮੱਕੜ ਸਾਹਿਬ ਖੁਦ ਜਿਸ ਦਿਨ ਬਰਗਾੜੀ ਕਾਂਡ ਹੋਇਆ ਬਾਰਾਂ ਦਸ ਦੋ ਹਜ਼ਾਰ ਪੰਦਰਾਂ ਨੂੰ, ਉੱਥੇ ਹਾਜ਼ਰ ਸੀ ਅਸੀਂ ਸਾਰੇ, ਮੈਂ ਬਹੁਤ ਸਪਸ਼ਟ ਕੀਤਾ ਪਹਿਲਾਂ। ਤੇ ਜਦੋਂ ਉਹਨਾਂ ਨੇ ਇਹ ਅਗਿਆਨਤਾ ਪ੍ਰਗਟ ਕੀਤੀ ਤੇ ਮੈਂ ਸੁਣਿਆ ਸਾਰਾ, ਤੇ ਮੈਨੂੰ ਬਹੁਤ ਦੁੱਖ ਹੋਇਆ ਵੀ ਸਾਡੀ ਕੌਮ ਦਾ ਐਸਜੀਪੀਸੀ ਦਾ ਪ੍ਰਧਾਨ ਅੱਜ ਇਹ ਕਵੇ ਕਿ ਮੈਂ ਆਹ ਆਖਿਆ ਸੀ ਬਾਦਲ ਸਾਹਿਬ ਨੂੰ ਜੀ ਐਂ ਨਾ ਕਰੋ, ਉਹ ਬੈਠੇ ਆ। ਤੇ ਅਸੀਂ ਉਸ ਦਿਨ ਤਾਂ ਅਸੀਂ ਆਪਣਾ ਫਰਜ਼ ਨਹੀਂ ਨਿਭਾਇਆ।
ਤੇ ਨਾ ਤਾਂ ਸਾਡੇ ਐਸਜੀਪੀਸੀ ਪ੍ਰਧਾਨ ਨੇ ਨਿਭਾਇਆ, ਨਾ ਅਸੀਂ ਦੱਸ ਕੇ ਸਰਦਾਰ ਸੁਖਬੀਰ ਸਿੰਘ ਬਾਦਲ ਪ੍ਰਧਾਨ ਸ਼੍ਰੋਮਣੀ ਅਕਾਲੀ ਡਿਪਟੀ ਸੀਐਮ ਸਾਹਿਬ ਨੂੰ, ਮੈਂ ਪਹਿਲਾਂ ਸਾਰਾ ਕਲੀਅਰ ਕਰ ਚੁੱਕਿਆ, ਤੁਸੀਂ ਸੁਣਿਆ, ਨਾ ਉਹਨਾਂ ਨੇ ਫਰਜ਼ ਨਿਭਾਇਆ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਵੀ ਪਤਾ ਸੀ। ਔਰ ਮੈਨੂੰ ਇਹ ਬਹੁਤ ਵੱਡਾ ਦੁੱਖ ਹੋਇਆ ਜੋ ਕੁਝ ਵੀ ਹੋਇਆ, ਤੇ ਇੰਨੀ ਤਾਂ ਮੈਨੂੰ ਹੌਸਲਾ ਉਹਨਾਂ ਨੇ ਨਹੀਂ ਵਧਾਇਆ ਵੀ ਘੱਟੋ ਘੱਟ ਸਾਡਾ ਪੁਰਾਣਾ ਵਰਕਰ ਇਹ ਦੁਹਾਈ ਤਾਂ ਪਾਉਂਦਾ ਰਿਹਾ ਵੀ ਇਹ ਮਾੜਾ ਹੋਇਆ। ਇਸ ਵਾਸਤੇ ਮੈਂ ਇਹਨਾਂ ਦਾ ਬਹੁਤ ਧੰਨਵਾਦੀ ਹਾਂ। ਮੈਂ ਇਹਨਾਂ ਜਦੋਂ ਮੇਰੇ ਘਰੇ ਆਏ ਆ, ਮੈਂ ਇਹਨਾਂ ਦਾ ਧੰਨਵਾਦ ਕਰਦਾ। ਪਹਿਲਾਂ ਹੀ ਮੈਂ ਤੁਹਾਨੂੰ ਦੱਸਿਆ ਸੀ, ਇਹ ਮੈਂ ਆਪਣੇ ਜਿਹੜੇ ਔਖੇ ਟਾਈਮ 'ਚ ਮੈਂ ਦੋ ਤਿੰਨ ਵਾਰੀ ਪਹਿਲਾਂ ਵੀ ਮੇਰਾ ਮਨ ਇਸ ਗੱਲ ਨੂੰ, ਮੈਂ ਮੇਰੀ ਜ਼ਮੀਰ ਨਹੀਂ ਮੰਨਦੀ ਸੀ ਕਿ ਮੈਂ ਹੁਣ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਦੇ ਵਿੱਚ ਕੰਮ ਕਰ ਸਕੂੰ, ਕਿ ਮੈਂ ਸਾਰੀ ਪੋਜੀਸ਼ਨ ਦੱਸ ਕੇ ਆਵਾਂ, ਉਹ ਪਰਵਾਹ ਹੀ ਨਾ ਕਰਨ। ਤੇ ਇਸ ਵਾਸਤੇ ਨਾ ਉਸ ਦਿਨ ਦੀ ਮੇਰੀ ਜ਼ਮੀਰ ਸੀ ਨਾ ਜਿਹੜੀ, ਉਹ ਮੈਨੂੰ ਲਾਹਨਤ ਪਾ ਰਹੀ ਸੀਗੀ। ਤੇ ਇਸ ਵਾਸਤੇ ਮੈਂ ਆਪਣੇ ਉਹਨਾਂ ਸਾਥੀਆਂ ਦੇ ਨਾਲ, ਕਿਉਂਕਿ ਮੈਂ ਲੰਮਾ ਸਮਾਂ ਕੰਮ ਕੀਤਾ, ਮੈਂ ਸਾਰਿਆਂ ਦੇ ਨਾਲ ਮੀਟਿੰਗ ਕਰੂੰ ਆਪਣੇ ਹਲਕੇ ਦੇ ਵਿੱਚ। ਜਿਸ ਤਰ੍ਹਾਂ ਮੈਨੂੰ ਅਗਲਾ ਪ੍ਰੋਗਰਾਮ ਦੇਣਗੇ ਮੈਂ ਉਹ ਕਰੂੰਗਾ, ਜਿਨ੍ਹਾਂ ਨੇ ਔਖੇ ਟਾਈਮ 'ਚ ਮੈਨੂੰ ਹੌਸਲਾ ਦਿੱਤਾ।
ਮੱਖਣ ਸਿੰਘ ਨੰਗਲ ਵੱਲੋਂ ਅਸਤੀਫਾ ਦੇਣ ਤੋਂ ਬਾਅਦ ਸੁਖਪਾਲ ਖਹਿਰਾ ਨੇ ਮੱਖਣ ਸਿੰਘ ਨੰਗਲ ਦੇ ਘਰ ਜਾ ਕੇ ਉਹਨਾਂ ਨੂੰ ਅਸਤੀਫੇ ਲਈ ਵਧਾਈ ਵੀ ਦਿੱਤੀ ਅਤੇ ਆਪਣੇ ਧੜੇ ਨਾਲ ਸ਼ਾਮਿਲ ਕਰਨ ਦੇ ਸੰਕੇਤ ਵੀ ਜ਼ਰੂਰ ਦਿੱਤੇ ਨੇ। ਸੁਖਪਾਲ ਖਹਿਰਾ ਦਾ ਕਹਿਣਾ ਹੈ ਕਿ ਮੱਖਣ ਸਿੰਘ ਨੰਗਲ ਨੇ ਇੱਕ ਚੰਗਾ ਕੰਮ ਕੀਤਾ ਹੈ।
ਦੇਖੋ, ਅਸੀਂ ਤਾਂ ਸਾਰੇ ਮਿਲ ਕੇ ਨਾ ਜੀ ਵਧਾਈ ਦੇਣ ਆਏ ਆ ਜਥੇਦਾਰ Makhan Singh Nangal Sahib, former member S G P C, P A C member Akali Dal, ਜਿਨ੍ਹਾਂ ਨੇ ਆਪਣੀ ਜ਼ਮੀਰ ਦੀ ਆਵਾਜ਼ ਸੁਣ ਕੇ ਆ ਜਿਹੜਾ ਗੁਰੂ ਗ੍ਰੰਥ ਸਾਹਿਬ ਦਾ ਵੱਡਾ ਮੁੱਦਾ ਉੱਠਿਆ ਪੰਜਾਬ ਦੇ ਵਿੱਚ, ਇਸ ਦੀ ਬੇਅਦਬੀ ਨੂੰ ਲੈ ਕੇ ਔਰ ਜਿਸ ਢੰਗ ਦੇ ਨਾਲ ਅਕਾਲੀ ਦਲ ਨੇ ਜੋ ਰਵੱਈਆ ਅਖਤਿਆਰ ਕੀਤਾ, ਉਹਦੇ ਵਿਰੋਧ ਵਿੱਚ ਇਹਨਾਂ ਨੇ ਜਿਹੜਾ ਅਸਤੀਫਾ ਦਿੱਤਾ, ਅਸੀਂ ਇਹਨਾਂ ਨੂੰ ਸਲੂਟ ਸਲਾਮ ਕਰਨ ਆਏ ਆ ਔਰ ਇਹਨਾਂ ਨੂੰ ਮੁਬਾਰਕਬਾਦ ਦੇਣਾ ਹੈ। ਔਰ ਮੈਂ ਅਪੀਲ ਕਰੂੰਗਾ ਸਮੁੱਚੇ ਅਕਾਲੀ ਦਲ ਦੇ ਰੈਂਕ ਐਂਡ ਫਾਈਲ ਨੂੰ, ਐਸਜੀਪੀਸੀ ਮੈਂਬਰਸ ਨੂੰ ਕਿ ਦੇਖੋ, ਇਹਨਾਂ ਨੂੰ ਫੋਲੋ ਕਰੋ, ਜਥੇਦਾਰ ਮੰਗਲ Makhan Singh Nangal ਹੋਣਾ ਨੂੰ, ਔਲਖ ਸਾਹਿਬ ਹੋਣਾ ਨੂੰ, ਜਿਨ੍ਹਾਂ ਨੇ ਆਪਣੀ ਜ਼ਮੀਰ ਦੀ ਆਵਾਜ਼ ਸੁਣ ਕੇ ਇਸ ਜਿਹੜੀ ਅੱਜ ਕੱਲ ਅਖੌਤੀ ਅਕਾਲੀ ਨੇ, ਜਿਹੜੇ ਤਿਲਾਂਜਲੀ ਦੇ ਚੁੱਕੇ ਨੇ ਅਸੂਲਾਂ ਨੂੰ, ਆਪਣੇ ਅਕਾਲੀ ਦਲ ਦੇ ਕਲਚਰ ਨੂੰ, ਉਹਨਾਂ ਦੀ ਰੈਲੀਜ਼ ਦੇਖ ਲਓ, ਉਹਦੇ 'ਚ ਕਿਤੇ ਵੀ ਦਿੱਖ ਅਕਾਲੀ ਦਲ ਦੇ ਨਹੀਂ ਆਉਂਦੀ। ਜੋ ਮਲੋਟ ਵਿੱਚ ਇਕੱਠ ਕੀਤਾ ਸੁਖਬੀਰ ਨੇ, ਉਹ ਇਕੱਠ ਤਾਂ ਮੰਨਿਆ ਜਾ ਸਕਦਾ, ਪਰੰਤੂ ਉਹਦੇ 'ਚ ਕੋਈ ਸਿੱਖ ਨੁਮਾਇੰਦਾ ਇਕੱਠ, ਜੋ ਅਕਾਲੀਆਂ ਦਾ ਇੱਕ ਸਟਰੋਂਗ ਪੁਆਇੰਟ ਸੀਗਾ, ਉਸ ਨੂੰ ਖਤਮ ਕਰ ਚੁੱਕੇ ਨੇ। ਔਰ ਹਰ ਉਸ ਵਿਅਕਤੀ ਤੇ ਤੋਹਮਤ ਲਾਉਂਦੇ ਨੇ ਸੁਖਬੀਰ ਸਿੰਘ ਬਾਦਲ, ਬਿਕਰਮ ਮਜੀਠੀਆ, ਕਿਸੇ ਨੂੰ ਆਈਐਸਆਈ ਦਾ ਏਜੰਟ ਗਰਦਾਨ ਦਿੰਦੇ ਨੇ। ਪੰਥਕ ਇਨਸਾਫ ਮੋਰਚਾ ਬੈਠਾ ਬਰਗਾੜੀ 'ਚ ਇੱਕ ਸੌ ਸੱਤਵੇਂ ਦਿਨ ਵਿੱਚ ਹੈ, ਉਹਨਾਂ ਨੂੰ ਪਾਕਿਸਤਾਨ ਦਾ ਏਜੰਟ ਕਹਿਣਾ। ਜਿਹੜਾ ਆਦਮੀ ਗੁਰੂ ਗ੍ਰੰਥ ਸਾਹਿਬ ਦੀ ਆਵਾਜ਼ ਉਠਾਉਂਦਾ, ਜਿਹੜਾ ਆਦਮੀ ਪੰਜਾਬ ਦੀ ਗੱਲ ਕਰਦਾ, ਜਿਹੜਾ ਆਦਮੀ ਕੋਈ ਵਾਜਬ ਗੱਲ ਕਰਦਾ, ਉਸ ਨੂੰ ਇਹ ਝੇਡਾਂ ਕਰਦੇ ਨੇ, ਟਿੱਚਰਾਂ ਕਰਦੇ ਨੇ। ਇਸ ਲਈ ਜੋ ਜਥੇਦਾਰ ਸਾਹਿਬ ਨੇ, ਫਾਰਮਰ ਐਸਜੀਪੀਸੀ ਮੈਂਬਰ ਨੇ ਫੈਸਲਾ ਲਿਆ, ਇਹਨਾਂ ਦੇ ਘਰ ਅਸੀਂ ਵਿਸ਼ੇਸ਼ ਤੌਰ ਤੇ ਵਧਾਈ ਦੇਣ ਆਏ ਹਾਂ। ਔਰ ਬਾਕੀ ਸਾਰੇ ਪੰਜਾਬ 'ਚ ਜਿਹੜੇ ਲੋਕ ਗੈਰਤਮੰਦ ਬੈਠੇ ਨੇ ਅਕਾਲੀ ਦਲ ਦੇ ਰੈਂਕ ਐਂਡ ਫਾਈਲ 'ਚ, ਉਹਨਾਂ ਨੂੰ ਵੀ ਮੇਰੀ ਅਪੀਲ ਹੈ ਕਿ ਆਪਣੇ ਦਿਲ ਤੇ ਹੱਥ ਰੱਖ ਕੇ ਦੇਖੋ ਕਿ ਕੀ ਸੁਖਬੀਰ ਸਿੰਘ ਬਾਦਲ ਬਾਬਾ ਖੜਕ ਸਿੰਘ ਵਾਲਾ, ਮਾਸਟਰ ਤਾਰਾ ਸਿੰਘ ਵਾਲਾ, ਸੰਤ ਫਤਿਹ ਸਿੰਘ, ਸੰਤ ਚੰਨਣ ਸਿੰਘ ਵਾਲਾ ਅਕਾਲੀ ਦਲ ਹੈ ਅੱਜ? ਤੇ ਅਗਰ ਨਹੀਂਗਾ ਤੇ ਫਿਰ ਤੁਹਾਨੂੰ ਸਾਰਿਆਂ ਨੂੰ ਉਹਨਾਂ ਦਾ ਵਿਰੋਧ ਕਰਨਾ ਚਾਹੀਦਾ। ਇਹ ਨਾਲ ਨਾਲ ਹੀ ਮੈਂ ਡਾਕਟਰ ਕਿਰਨਜੋਤ ਕੌਰ ਦਾ ਵੀ, ਮਾਸਟਰ ਤਾਰਾ ਸਿੰਘ ਜੀ ਹੁਣਾਂ ਦੀ ਦੋਹਤੀ ਦਾ, ਉਹਨਾਂ ਦਾ ਵੀ ਮੈਂ ਸ਼ੁਕਰੀਆ ਅਦਾ ਕਰਦਾ, ਔਰ ਜਿਨ੍ਹਾਂ ਲੋਕਾਂ ਨੇ ਅੱਜ ਆਵਾਜ਼ ਉਠਾਈ ਆ ਗੁਰੂ ਗ੍ਰੰਥ ਸਾਹਿਬ ਦੇ ਇਨਸਾਫ ਵਾਸਤੇ, ਉਹਨਾਂ ਸਭ ਨੂੰ ਮੈਂ ਸਲੂਟ ਸਲਾਮ ਕਰਦਾ। ਇਹਨਾਂ ਵਿੱਚ ਕੋਈ ਜਾਨ ਨਹੀਂ ਗੀ ਜੀ। ਇਹ ਪੈਸੇ ਦੇ ਬਲ ਤੇ ਜਿਹੜਾ ਦਸ ਸਾਲ ਇਹਨਾਂ ਨੇ ਸੂਬੇ ਨੂੰ ਲੁੱਟਿਆ, ਇਹਨਾਂ ਕੋਲ ਸਰਮਾਏਦਾਰ ਹੈ, ਇਹ ਸਰਮਾਏਦਾਰਾਂ ਦੇ ਗੈਂਗਸਟਰਸ ਦਾ ਇਕੱਠ ਆ। ਪੋਲ ਖੋਲ ਕਿਸੇ ਦੀ ਨਹੀਂ ਗੀ, ਕਿਉਂਕਿ ਜੋ ਕੁਝ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੀ ਰਿਪੋਰਟ ਵਿੱਚ ਆਇਆ ਜਸਟਿਸ ਰਣਜੀਤ ਸਿੰਘ ਕਮਿਸ਼ਨ ਦੀ, ਉਸ ਦਾ ਇੱਕ ਵੀ ਤੱਥ ਨਹੀਂ ਝੁਠਲਾ ਸਕੇ। ਇਹਨਾਂ ਨੂੰ ਕਿਹਨੇ ਰੋਕਿਆ ਸੀਗਾ ਕਿ ਸਵਾ ਦੋ ਸਾਲ ਅਕਾਲੀ ਦਲ ਦੀ ਸਰਕਾਰ ਸੀਗੀ, ਜਿਨ੍ਹਾਂ ਲੋਕਾਂ ਨੇ ਬਹਿਬਲ ਕਲਾਂ ਦੇ ਵਿੱਚ ਗੋਲੀ ਮਾਰ ਕੇ ਸਿੱਖ ਨੌਜਵਾਨ ਮਾਰਤੇ, ਉਹਨਾਂ ਦੇ ਖਿਲਾਫ ਕਿਉਂ ਨਹੀਂ ਐਕਸ਼ਨ ਲਿਆ ਇਹਨਾਂ ਨੇ? ਪੁਲਿਸ ਵਾਲਿਆਂ ਦੇ ਖਿਲਾਫ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ, ਉਹਨਾਂ ਦੇ ਖਿਲਾਫ ਕਿਉਂ ਨਹੀਂ ਐਕਸ਼ਨ ਲਿਆ? ਜਿਹੜੇ ਸੀਸੀਟੀਵੀ ਕੈਮਰਾਜ਼ ਜਸਟਿਸ ਰਣਜੀਤ ਸਿੰਘ ਨੇ ਕਢਾ ਲਏ ਆਣ ਕੇ ਪੁਲਿਸ ਕੋਲੋਂ, ਉਹ ਸੁਖਬੀਰ ਸਿੰਘ ਬਾਦਲ ਦੇ ਕੋਲ ਨਹੀਂ ਸੀ ਤੁਹਾਡਾ ਖਿਆਲ? ਉਹਨਾਂ ਨੂੰ ਸਾਰੀ ਜਾਣਕਾਰੀ ਸੀ ਕਿ ਕੋਟਕਪੂਰੇ ਦੇ ਚੌਂਕ ਵਿੱਚ ਕਿਹਨੇ ਲਾਠੀਚਾਰਜ ਕਰਾਇਆ, ਕਿਸ ਨੇ ਗੋਲੀ ਦੇ ਹੁਕਮ ਦਿੱਤੇ। ਇਸ ਲਈ ਮਹਿਜ਼ ਰਿਪੋਰਟ ਨੂੰ ਟਿੱਚਰ ਕਰ ਦੇਣੀ is not enough. ਇਹਨਾਂ ਨੇ ਕੋਈ ਵੀ ਫੈਕਟ ਜਿਹੜਾ ਰਿਪੋਰਟ ਦਾ, ਉਸ ਨੂੰ ਅੱਜ ਤੱਕ ਝੁਠਲਾ ਨਹੀਂ ਸਕੇ। ਲੋਕਾਂ ਦੀ ਕਚਹਿਰੀ ਵਿੱਚ ਗਦਾਰ ਨੇ, ਕੌਮ ਦੇ ਗਦਾਰ ਨੇ ਔਰ ਝੂਠੇ ਨੇ। ਮੈਂ ਸਮਝਦਾ ਵਾਂ ਕਿ ਇਹਦੇ ਵਿੱਚ ਇਨਸਾਫ ਮੋਰਚੇ ਵਾਲਿਆਂ ਦੀ ਜਿੱਤ ਹੋਈ ਹੈ। ਜਿਨ੍ਹਾਂ ਨੂੰ ਰੋਜ਼ ਇਹ ਟਿੱਚਰਾਂ ਕਰਕੇ ਆਈਐਸਆਈ ਦੇ ਏਜੰਟ ਤੇ ਪਾਕਿਸਤਾਨ ਦੇ ਏਜੰਟ ਕਹਿੰਦੇ ਸੀ, ਉਹਨਾਂ ਨੇ ਜਦੋਂ ਪੈਰਲਲ ਰੈਲੀ ਰੱਖਤੀ, ਗਵਰਨਮੈਂਟ ਦੀ ਜਾਨ ਨਿਕਲ ਗਈ ਕਿ ਇੱਥੇ ਸੁਖਬੀਰ ਬਾਦਲ ਦੇ ਜਿਹੜੇ ਇਹਨਾਂ ਨੇ ਲਿਆਉਣੇ ਨੇ ਪੇਡ ਏਜੰਟ ਤੇ ਪੇਡ ਲੋਕ, ਉਹਨਾਂ ਦੇ ਮੁਕਾਬਲੇ ਦੇ ਉੱਤੇ ਜਜ਼ਬਾਤੀ ਲੋਕਾਂ ਦਾ ਜਿਹੜਾ ਰੋਜ਼ ਇਕੱਠ ਹੁੰਦਾ ਹਜ਼ਾਰਾਂ ਦੀ ਤਾਦਾਦ ਵਿੱਚ ਬਰਗਾੜੀ ਵਿਖੇ, ਅਗਰ ਉਹ ਆ ਗਏ ਤਾਂ ਅਕਾਲੀਆਂ ਨੂੰ ਹੱਥਾਂ ਦੀਆਂ, ਸਿਰਾਂ ਦੀਆਂ, ਪੈਰਾਂ ਦੀਆਂ ਪੈ ਜਾਣੀਆਂ। ਇਸ ਲਈ ਡਰਦਿਆਂ ਨੇ ਅਕਾਲੀਆਂ ਨੇ ਅਮਰਿੰਦਰ ਸਿੰਘ ਦੇ ਨਾਲ ਸੁਲ੍ਹਾ ਕਰਕੇ ਇਹ ਰੈਲੀ ਕੈਂਸਲ ਕੀਤੀ।
ਇਸ ਤੋਂ ਬਾਅਦ ਸੁਖਪਾਲ ਖਹਿਰਾ ਵੱਲੋਂ ਨਵਜੋਤ ਸਿੰਘ ਸਿੱਧੂ ਦੇ ਬਿਆਨਾਂ ਦੇ ਆਧਾਰ ਤੇ ਅਕਾਲੀ ਦਲ ਅਤੇ ਕਾਂਗਰਸ ਤੇ ਨਿਸ਼ਾਨੇ ਵੀ ਸਾਧੇ ਗਏ।
ਉਹ ਮੈਂ ਬੜੇ ਦੁੱਖ ਨਾਲ ਕਹਿਣਾ ਪੈਂਦਾ ਮੈਨੂੰ ਕਿ ਅੱਜ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਦੀ ਨਲਾਇਕੀ ਦੇ ਕਰਕੇ, ਬਲਕਿ ਮੈਂ ਕਹਿ ਸਕਦਾ ਕਿ ਅੰਦਰੋਂ ਮਿਲੀ ਭੁਗਤ ਕਰਕੇ, ਜਿਹੜੇ ਗੁਨਾਹਗਾਰ ਪੁਲਿਸ ਵਾਲੇ ਸੀਗੇ ਉਹਨਾਂ ਨੂੰ ਅੱਜ ਹਾਈ ਕੋਰਟ ਨੇ ਸਟੇ ਕਰ ਦਿੱਤਾ ਵਾ। ਐਸਐਸਪੀ ਔਰ ਜਿਨ੍ਹਾਂ ਲੋਕਾਂ ਨੇ ਸਿੱਖਾਂ ਦੇ ਨੌਜਵਾਨਾਂ ਨੂੰ ਬਹਿਬਲ ਕਲਾਂ ਦੇ ਵਿੱਚ ਗੋਲੀਆਂ ਮਾਰ ਕੇ ਮਾਰਤਾ, ਪਹਿਲੀ ਵਾਰ ਹੋਇਆ ਵਾ ਕਿ ਹਾਈ ਕੋਰਟ ਨੇ ਐਕਸ ਪਾਰਟੀ ਬਿਨਾਂ ਕਿਸੇ ਦੂਜੀ ਪਾਰਟੀ ਨੂੰ ਸੁਣੇ ਪੁਲਿਸ ਵਾਲਿਆਂ ਦੇ ਹੱਕ ਵਿੱਚ ਸਟੇ ਦੇ ਦਿੱਤਾ। ਇਹਦਾ ਮਤਲਬ ਉਹਨਾਂ ਨੇ ਜਸਟੀਫਾਈ ਕੀਤੀਆਂ ਕਿਲਿੰਗਸ। ਔਰ ਮੈਂ ਇਹ ਕਹਿਣਾ ਚਾਹੁੰਦਾ ਕਿ ਇਹਦੇ ਵਿੱਚ ਅਮਰਿੰਦਰ ਸਿੰਘ ਦੀ ਸਰਕਾਰ ਦੀ ਮਿਲੀ ਭੁਗਤ ਨਜ਼ਰ ਆ ਰਹੀ ਹੈ। ਅਗਰ ਇਹਨਾਂ ਨੇ ਅਸੈਂਬਲੀ ਤੋਂ ਬਾਅਦ ਤੁਰੰਤ ਐਫ ਆਈ ਆਰ ਦਰਜ ਕਰਕੇ ਫੜ ਕੇ ਅੰਦਰ ਬੰਦੇ ਦਿੱਤੇ ਹੁੰਦੇ ਤੇ ਅੱਜ ਇਹ ਦਿਨ ਨਹੀਂ ਸੀ ਆਉਣਾ। ਔਰ ਇੱਥੇ ਇਹ ਕਹਿਣਾ ਵਾਜਬ ਆ ਕਿ ਜਿਹੜਾ ਡੀਜੀਪੀ ਸੁਰੇਸ਼ ਅਰੋੜਾ ਹੈ, ਜਿਹੜਾ ਕਿ ਸੁਖਬੀਰ ਸਿੰਘ ਬਾਦਲ ਵੱਲੋਂ ਅਕਾਲੀ ਦਲ ਦਾ ਇੱਕ ਡੀਜੀਪੀ ਹੁੰਦਿਆਂ ਹੋਇਆਂ ਕਾਂਗਰਸ ਨੇ ਉਸੇ ਡੀਜੀਪੀ ਨੂੰ ਅਡਾਪਟ ਕੀਤਾ, ਉਹਦੇ ਵੀ ਬਿਆਨ ਜੱਗ ਜ਼ਾਹਰ ਆਏ ਨੇ ਕਿ ਅਸੀਂ ਪੁਲਿਸ ਦੇ ਖਿਲਾਫ ਕੋਈ ਐਕਸ਼ਨ ਨਹੀਂ ਹੋਣ ਦਿਆਂਗੇ, ਪੁਲਿਸ ਦਾ ਮਨੋਬਲ ਨਹੀਂ ਗਿਰਨ ਦਿਆਂਗੇ। ਇਹਦਾ ਮਤਲਬ ਹੈ ਕਿ ਤੁਸੀਂ ਗੋਲੀਆਂ ਮਾਰ ਕੇ ਲੋਕਾਂ ਨੂੰ ਹਥਿਆਰ ਦਿੰਦੇ ਹੋ, ਲਾਇਸੈਂਸ ਦਿੰਦੇ ਹੋ ਕਿ ਲੋਕਾਂ ਨੂੰ ਝੂਠੇ ਪੁਲਿਸ ਮੁਕਾਬਲਿਆਂ ਤੇ ਗੋਲੀਆਂ ਮਾਰ ਕੇ ਤੁਸੀਂ ਭੁੰਨ ਕੇ ਮਾਰਦੇ ਹੋ ਤੇ ਉਹਨਾਂ ਦੇ ਖਿਲਾਫ ਕੋਈ ਐਕਸ਼ਨ ਨਾ ਹੋਵੇ। ਇਸ ਲਈ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਸਾਰੇ ਲਾਈਕ ਮਾਈਂਡਡ ਪਾਰਟੀਆਂ, ਜਿਹੜੇ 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 ਲੋਕ ਜਥੇਦਾਰ Makhan Singh Nangal ਵਰਗੇ ਗੈਰਤਮੰਦ ਲੋਕ ਨੇ ਪੰਜਾਬ ਦੇ, ਇਨਸਾਫ ਮੋਰਚਾ, ਬੈਂਸ ਬ੍ਰਦਰਜ਼, ਜਗਮੀਤ ਸਿੰਘ ਬਰਾੜ, ਵੀਰ ਦਵਿੰਦਰ ਸਿੰਘ, ਛੋਟੇਪੁਰ ਸਾਹਿਬ, ਡਾਕਟਰ ਗਾਂਧੀ ਔਰ ਸਾਰੀਆਂ ਜਥੇਬੰਦੀਆਂ ਨੂੰ ਨਾਲ ਲਵਾਂਗੇ ਔਰ ਛੇਤੀ ਆਲ ਪਾਰਟੀ ਮੀਟਿੰਗ ਰੱਖ ਕੇ ਗੁਰੂ ਗ੍ਰੰਥ ਸਾਹਿਬ ਦੀ ਤੋਂ ਜਿਹੜੀ ਬੇਅਦਬੀ ਨੂੰ ਲੈ ਕੇ ਇੱਕ ਵੱਡਾ ਪ੍ਰੋਗਰਾਮ ਅਨਾਉਂਸ ਕਰਾਂਗੇ। ਇਹ ਇਸ ਲਈ ਕਰਨਾ ਪੈ ਰਿਹਾ ਕਿਉਂਕਿ ਕਾਂਗਰਸ ਗਵਰਨਮੈਂਟ ਆਪਣੀ ਜ਼ਿੰਮੇਵਾਰੀ ਤੋਂ ਸ਼ਰੇਆਮ ਭੱਜ ਰਹੇ ਨੇ। ਫੁਲਕਾ ਸਾਹਿਬ ਨੇ ਜਿਹੜਾ ਇਹ ਫੈਸਲਾ ਲਿਆ ਸੀਗਾ, ਇਹ ਉਹਨਾਂ ਨੇ ਆਪਣੀ ਵਿਦਆਊਟ ਸਾਡੇ ਨਾਲ ਕੰਸਲਟੇਸ਼ਨ ਤੋਂ ਲਿਆ ਸੀ। ਅਸੀਂ ਉਹਨਾਂ ਦੀ ਇੱਜ਼ਤ ਕਰਦੇ ਹਾਂ, ਉਹ ਸਿੱਖਾਂ ਦੇ ਕੇਸ ਬੜੇ ਦੇਰ ਤੋਂ ਲੜ ਰਹੇ ਨੇ ਔਰ ਹੁਣ ਉਹਨਾਂ ਨੇ ਆਪਣੇ ਉਸੇ ਫੈਸਲੇ ਤੇ ਰਿਵਿਊ ਕੀਤਾ ਵਾ। ਅਸੀਂ ਵੀ ਆਪਣੀ ਪਾਰਟੀ ਦੇ ਵਿੱਚ ਇਹ ਰੱਖ ਕੇ ਉਹਨਾਂ ਦਾ ਮੁੱਦਾ ਤੇ ਉਹਦੇ ਤੇ ਅਸੀਂ ਕੋਈ ਨਾ ਕੋਈ ਕਾਲ ਲਵਾਂਗੇ। ਪਰ ਮੇਰੀ ਉਹਨਾਂ ਨੂੰ ਅਪੀਲ ਹੈ ਕਿ ਆਓ ਆਪਾਂ ਸਾਰੇ ਮਿਲ ਕੇ ਜਿਹੜਾ ਪਹਿਲਾਂ ਗੁਰੂ ਗ੍ਰੰਥ ਸਾਹਿਬ ਦਾ ਤੁਰੰਤ ਇਨਸਾਫ ਲੈਣ ਵਾਲੀ ਲੜਾਈ ਹੈ, ਉਸ ਨੂੰ ਵਿੱਢੀਏ ਤੇ ਕਿਸੇ ਅੰਜਾਮ ਦੇ ਉੱਤੇ ਲੈ ਕੇ ਜਾਈਏ। ਕਹਿੰਦਾ ਨਾ ਕਿ ਦੇਖੋ, ਵਿਧਾਨ ਸਭਾ ਦੇ ਵਿੱਚ ਐਡੀ ਵੱਡੀ ਬਹਿਸ ਹੋਈ, ਕਾਂਗਰਸ ਦੇ ਮਿਨਿਸਟਰਸ ਨੇ ਚੀਫ ਮਿਨਿਸਟਰ ਦੇ ਤਰਲੇ ਕੱਢੇ ਤੇ ਉਹਦਾ ਨਤੀਜਾ ਕੀ ਹੈ ਕਿ ਹਾਈ ਕੋਰਟ ਜਿਹੜੇ ਗੁਨਾਹਗਾਰ ਕਾਤਲ ਨੇ ਪੁਲਿਸ ਵਾਲੇ, ਉਹਨਾਂ ਨੂੰ ਸਟੇ ਦੇ ਰਿਹਾ ਵਾ। Where is the Punjab government? Punjab government ਇਸ ਤਰ੍ਹਾਂ ਦਾ ਸਟੇ, ਅਗਰ ਕੇਵੀਏਟ ਫਾਈਲ ਕੀਤਾ ਹੁੰਦਾ ਉਸ ਕੇਸ ਵਿੱਚ ਕਿ ਸਾਨੂੰ ਪਹਿਲਾਂ ਸੁਣਿਆ ਜਾਵੇ, ਤਾਂ ਸਟੇ ਕਦੀ ਹੋਣਾ ਹੀ ਨਹੀਂ ਸੀਗਾ। ਔਰ ਮੈਨੂੰ ਖਦਸ਼ਾ ਵਾ ਕਿ ਵੀਹ ਤਰੀਕ ਨੂੰ ਇਹ ਸਟੇ ਪਰਪੈਚੂਏਟ ਤੇ ਕੰਟੀਨਿਊ ਕੀਤਾ ਜਾਵੇਗਾ ਤੇ ਇਹਦੇ ਵਿੱਚ ਸ਼ਰੇਆਮ ਫਿਰ ਮਿਲੀ ਭੁਗਤ ਜਿਹੜੀ ਕਾਂਗਰਸ ਸਰਕਾਰ ਦੀ ਨਜ਼ਰ ਆਵੇਗੀ। ਅਮਰਿੰਦਰ ਸਿੰਘ ਬਾਦਲਾਂ ਦੇ ਨਾਲ ਮਿਲੀ ਭੁਗਤ ਕਰਕੇ ਉਹਨਾਂ ਦੇ ਖਿਲਾਫ ਕੋਈ ਐਕਸ਼ਨ ਨਹੀਂ ਲੈਣ ਦੇਣਾ ਚਾਹੁੰਦੇ ਔਰ ਉਹਨਾਂ ਦਾ ਡੀਜੀਪੀ ਸੁਖਬੀਰ ਸਿੰਘ ਬਾਦਲ ਦਾ ਡੀਜੀਪੀ ਰਹਿਣ ਉਪਰੰਤ ਉਹ ਕਿਸੇ ਪੁਲਿਸ ਵਾਲੇ ਦੇ ਖਿਲਾਫ ਕੋਈ ਐਕਸ਼ਨ ਨਹੀਂ ਲੈਣ ਦੇਵੇਗਾ। ਜੋ ਨੀਤੀ ਦਸ ਸਾਲ ਅਕਾਲੀ ਦਲ ਨੇ ਰੱਖੀ ਪੁਲਿਸ ਨੂੰ ਬਚਾਉਣ ਦੀ, ਉਹੀ ਨੀਤੀ ਤੇ ਕੈਪਟਨ ਅਮਰਿੰਦਰ ਸਿੰਘ ਜੀ ਅੱਜ ਚੱਲੇ ਹੋਏ ਨਜ਼ਰ ਆ ਰਹੇ। ਅੱਜ ਦੀ ਡੇਟ ਵਿੱਚ ਤਾਂ ਇਹੀ ਹੈ, ਕਾਂਗਰਸ ਦਾ ਜਿਹੜਾ ਸਰਕਾਰ ਦਾ ਇਸ ਵਕਤ ਰਵੱਈਆ ਵਾ, ਉਹ ਨਾ ਕਿਸੇ ਪੋਲੀਟੀਕਲ ਬੰਦੇ ਨੂੰ ਫੜਨ ਦੇ ਕਿਸੇ ਗੱਲ 'ਚ ਹੈਗੇ ਨੇ, ਨਾ ਕਿਸੇ ਪੁਲਿਸ ਵਾਲੇ ਨੂੰ ਸਜ਼ਾ ਦੇਣ ਵਿੱਚ। ਮੇਰਾ ਖਿਆਲ ਸੀਬੀਆਈ ਨੂੰ ਜਿਹੜਾ ਕੇਸ ਦਿੱਤਾ, ਅੱਜ ਤੱਕ ਉਹੀ ਨਹੀਂ ਵਾਪਸ ਲੈ ਸਕੇ ਚੰਗੀ ਤਰ੍ਹਾਂ ਨਾਲ। ਹਾਲਾਂਕਿ ਅਸੈਂਬਲੀ ਆਟੋਨੋਮਸ ਬਾਡੀ ਆ, ਜਿਹੜਾ ਮਤਾ ਪੰਜਾਬ ਦੀ ਵਿਧਾਨ ਸਭਾ 'ਚ ਹੋ ਗਿਆ, there is no question ਕਿ ਸੀਬੀਆਈ ਵਾਪਸ ਕੇਸ ਨਾ ਦੇਵੇ। There is no law which is above the parliament and the assemblies of the states. Therefore we are autonomous bodies. ਜੋ ਫੈਸਲਾ ਉੱਥੇ ਹੋਇਆ, ਅਮਰਿੰਦਰ ਸਿੰਘ ਜੀ ਨੂੰ ਉਹਨੂੰ ਲਾਗੂ ਕਰਨਾ ਚਾਹੀਦਾ।
ਸਿੱਟ ਤਾਂ ਤਿਆਰ ਕੀਤੀ ਗਈ ਹੈ ਸਰ।
ਸਿੱਟ ਵੀ ਮੈਂ ਸਮਝਦਾ ਵਾਂ ਕਿ ਨਾ ਕਾਫੀ ਨਜ਼ਰ ਆ ਰਹੀ ਆ ਇੰਨੇ ਦਿਨਾਂ ਤੋਂ ਬਾਅਦ ਜਿਹੜੀ ਬਣਾਈ ਆ। ਇਹਦੇ 'ਚ ਇਹਨਾਂ ਨੂੰ ਅਫਸਰ ਉਹ ਰੱਖਣੇ ਚਾਹੀਦੇ ਸੀਗੇ ਜਿਹੜੇ ਸਿੱਖਾਂ ਦੀਆਂ ਭਾਵਨਾਵਾਂ ਨੂੰ, ਗੁਰੂ ਗ੍ਰੰਥ ਸਾਹਿਬ ਦੇ ਆਈਡੀਓਲੋਜੀ ਨੂੰ ਸਮਝਦੇ ਨੇ, ਉਸ ਦਾ ਦੁੱਖ ਦਰਦ ਸਮਝਦੇ ਨੇ, ਤਾਂ ਕਿ ਉਹ ਇਫੈਕਟਿਵਲੀ ਕੰਮ ਕਰਕੇ ਗੁਨਾਹਗਾਰਾਂ ਨੂੰ ਛੇਤੀ ਫੜ ਸਕਦੇ।
ਸ਼੍ਰੋਮਣੀ ਅਕਾਲੀ ਦਲ ਵਿੱਚ ਅਸਤੀਫਿਆਂ ਦਾ ਦੌਰ ਸ਼ੁਰੂ ਹੋ ਚੁੱਕਾ ਹੈ। ਜਿੱਥੇ ਇਹ ਅਸਤੀਫੇ ਸ਼੍ਰੋਮਣੀ ਅਕਾਲੀ ਦਲ ਲਈ ਖਤਰਨਾਕ ਸਿੱਧ ਹੋ ਸਕਦੇ ਨੇ, ਉੱਥੇ ਹੀ ਸੁਖਬੀਰ ਸਿੰਘ ਬਾਦਲ ਦੀ ਇਹਨਾਂ ਅਸਤੀਫਿਆਂ ਨਾਲ ਨੀਂਦ ਵੀ ਜ਼ਰੂਰ ਉੜੇਗੀ।